ਦ ਵਾਈਟ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਦੁਆਰਾ ਸਥਾਪਿਤ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੈਂਬਰ ਬਣਾਉਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਫਾਊਂਡੇਸ਼ਨ ਦੇ ਡਾਇਰੈਕਟਰ ਕੁਲਵੰਤ ਸਿੰਘ ਮੋਤੀ ਭਾਟੀਆ ਦੀ ਰਹਿਨੁਮਾਈ ਵਿੱਚ ਦੀਪ ਪੈਲੇਸ, ਕਾਹਨੂੰਵਾਨ, ਗੁਰਦਾਸਪੁਰ ਵਿਖੇ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸਵਰਨ ਸਿੰਘ ਸਲਾਰੀਆ ਸ਼ਾਮਿਲ ਹੋਏ। ਸੈਂਕੜੇ ਕਾਰਜਕਰਤਾਵਾਂ ਨੇ ਹਾਰ ਪਵਾ ਕੇ ਅਤੇ ਗੁਬਾਰੇ ਛੱਡ ਕੇ ਸਲਾਰੀਆ ਦਾ ਸਵਾਗਤ ਕੀਤਾ। ਇਸ ਵਿਸ਼ਾਲ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਸਵਰਨ ਸਲਾਰੀਆ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਜਿਹੜੀ ਹੈ ਗੁਰਦਾਸਪੁਰ ਲੋਕ ਸਭਾ ਖੇਤਰ ਦੇ ਹਰ ਭੈਣ ਭਰਾ ਨਾਲ ਦੁੱਖ ਸੁੱਖ ਵਿੱਚ ਖੜੀ ਹੈ। ਫਾਊਂਡੇਸ਼ਨ ਦੇ ਮੈਂਬਰ ਬਣਨ ਨਾਲ ਹਰ ਪਰਿਵਾਰ ਦੇ ਵਿੱਚ ਪੰਜ ਮੈਂਬਰਾਂ ਨੂੰ ਅਗਲੇ ਪੰਜ ਸਾਲ ਵਾਸਤੇ ਪੂਰੀ ਤਰ੍ਹਾਂ ਮੁਫਤ ਹਰ ਬਿਮਾਰੀ ਦਾ ਇਲਾਜ ਦ ਵਾਈਟ ਮੈਡੀਕਲ ਕਾਲਜ ਅਤੇ ਹਸਪਤਾਲ ਪਠਾਨਕੋਟ ਵਿੱਚ ਮਿਲਣਾ ਸ਼ੁਰੂ ਹੋ ਗਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦਾ ਟੀਚਾ ਗੁਰਦਾਸਪੁਰ ਦੇ ਲੋਕਾਂ ਦੀ ਹਰ ਸੰਭਵ ਤਰੀਕੇ ਨਾਲ ਸਹਾਇਤਾ ਕਰਨਾ ਹੈ, ਇੱਥੋਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣਾ ਅਤੇ ਖਾਸ ਤੌਰ ਤੇ ਨੌਜਵਾਨ ਲੜਕੇ ਅਤੇ ਲੜਕੀਆਂ ਨੂੰ ਨਸ਼ੇ ਜੈਸੀ ਬੁਰੀ ਆਦਤ ਤੋਂ ਦੂਰ ਰੱਖਣਾ ਹੈ। ਇਸ ਕਰਕੇ ਪੜ੍ਹਾਈ ਅਤੇ ਖੇਡਾਂ ਵਿੱਚ ਅੱਗੇ ਵਧਣ ਵਾਸਤੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਵੱਲੋਂ ਆਰਥਿਕ ਮਦਦ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਵਰਨ ਸਲਾਰੀਆ ਨੇ ਵੀ ਦੱਸਿਆ, ਦ ਵਾਈਟ ਮੈਡੀਕਲ ਕਾਲਜ ਦੇ ਵਿੱਚ ਆਧੁਨਿਕ ਮਸ਼ੀਨਰੀ ਅਤੇ ਬਹੁਤ ਧਿਆਨ ਰੱਖਣ ਵਾਲਾ ਪੈਰਾਮੈਡੀਕਲ ਸਟਾਫ ਜਿਹੜਾ ਹੈ ਉਹ ਰੱਖਿਆ ਗਿਆ ਹੈ। ਇਸ ਦੇ ਨਾਲ ਉਹਨਾਂ ਇਹ ਵੀ ਦੱਸਿਆ ਕਿ ਚਾਲੀ ਐਂਬੂਲੈਂਸ ਦਿਨ ਰਾਤ ਰੋਗੀਆਂ ਨੂੰ ਮੁਫਤ ਹਸਪਤਾਲ ਲਿਜਾਣ ਅਤੇ ਵਾਪਸ ਘਰ ਛੱਡਣ ਵਿੱਚ ਲੱਗੀਆਂ ਹੋਈਆਂ ਨੇ। ਇੰਨੀ ਠੰਡ ਦੇ ਬਾਵਜੂਦ ਵੀ ਹਜ਼ਾਰਾਂ ਲੋਕਾਂ ਦੇ ਵਿੱਚ ਸ਼੍ਰੀ ਸਵਰਨ ਸਿੰਘ ਸਲਾਰੀਆ ਨੂੰ ਆਪਣੇ ਨੇਤਾ ਦੇ ਰੂਪ ਦੇ ਵਿੱਚ ਦੇਖਣ ਦੇ ਲਈ ਖਾਸ ਭਾਵਨਾ ਨਜ਼ਰ ਆ ਰਹੀ ਸੀ। ਇਸ ਪ੍ਰੋਗਰਾਮ ਵਿੱਚ ਇੱਕ ਮੇਲੇ ਦੀ ਤਰ੍ਹਾਂ ਖੁਸ਼ੀਆਂ ਦਾ ਵਾਤਾਵਰਣ ਬਣਿਆ ਹੋਇਆ ਸੀ ਅਤੇ ਸਾਰੇ ਆਪਣੇ ਮਹਿਬੂਬ ਨੇਤਾ ਸਵਰਨ ਸਲਾਰੀਆ ਦੇ ਨਾਲ ਫੋਟੋ ਖਿਚਵਾਉਣ ਨੂੰ ਉਤਾਵਲੇ ਨਜ਼ਰ ਆ ਰਹੇ ਸੀ। ਆਓ ਦੇਖਦੇ ਹਾਂ ਇਹ ਰਿਪੋਰਟ।
ਅਰਸੇ ਤੋਂ ਇੱਕ ਇੰਤਜ਼ਾਰ ਸੀਗਾ ਕਿ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਕਾਹਨੂੰਵਾਨ ਕਾਦੀਵਾ ਕਾਦੀਆਂ ਏਰੀਆ ਵਿੱਚ ਆ ਕੇ ਆਪਣਾ ਫੰਕਸ਼ਨ ਕਰੇ। ਮੋਤੀ ਭਾਟੀਆ ਜੀ ਸਾਡੇ ਐਗਜ਼ੀਕਿਊਟਿਵ ਡਾਇਰੈਕਟਰ ਨੇ ਇਸ ਹਲਕੇ ਦੇ ਪੂਰੇ ਔਰ ਬੜੇ ਹੀ ਮਿਹਨਤੀ ਇੱਕ ਕਾਰਜਕਰਤਾ ਨੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਔਰ ਇਸ ਹਲਕੇ ਦੇ ਪਰਿਵਾਰਾਂ ਦੇ ਔਰ ਗਰੀਬਾਂ ਦੇ ਸਪੈਸ਼ਲੀ, ਕਿਉਂਕਿ ਮੈਂ ਮੋਤੀ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਭਾਟੀਆ ਸਾਹਿਬ, ਜਲਦੀ ਕਰੋ, ਪੰਜ ਸੱਤ ਮਹੀਨੇ ਨਿਕਲ ਗਏ, ਛੇ ਨਿਕਲ ਗਏ, ਬਟ ਹਰ ਰੋਜ਼ ਇੱਕ ਕੋਈ ਤੇ ਕੋਈ ਕੋਈ ਤੇ ਕੋਈ ਕੁਝ ਹੁੰਦਾ ਰਿਹਾ। ਬਟ ਫਾਈਨਲੀ ਅੱਜ ਉਹ ਦਿਨ ਆ ਗਿਆ ਕਿ ਅਸੀਂ ਇੱਥੇ ਆ ਕੇ ਇਹ ਸਾਰਾ ਓਪਨਿੰਗ ਕੀਤੀ ਹੈ। ਅਸੀਂ ਸਾਰੇ ਲੋਕਾਂ ਨੂੰ ਇਨਵਾਈਟ ਕੀਤਾ ਹੈ ਕਿ ਆਓ, ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੈਂਬਰ ਬਣੋ। ਜਿਹਨੂੰ ਕੋਈ ਪ੍ਰੋਬਲਮ ਹੈ, ਜਿਹੜਾ ਨਹੀਂ ਬਣ ਸਕਦਾ, ਉਹ ਭਾਟੀਆ ਸਾਹਿਬ ਦਾ ਦਫ਼ਤਰ ਜਾਣ ਦਾ, ਉੱਥੇ ਚਲਾ ਜਾਏ। ਇੱਕ ਫੋਟੋਗ੍ਰਾਫ ਨਾਲ ਲਾਓ, ਫਾਰਮ ਭਰੋ, ਇੱਕ ਫਾਰਮ ਦੇ ਉੱਤੇ ਪੂਰਾ ਪਰਿਵਾਰ ਆਏਗਾ। ਔਰ ਇਹ ਜਦੋਂ ਹੋ ਜਾਂਦਾ ਹੈ, ਮੇਰੇ ਕੋਲ ਆਏਗਾ, ਸੱਤ ਔਰ ਦਸ ਦਿਨ ਦੇ ਅੰਦਰ ਭਾਟੀਆ ਸਾਹਿਬ ਕੋਲ ਉਹ ਕਾਰਡ ਆ ਜਾਣਗੇ। ਕਾਰਡ ਮੈਂ ਪਹਿਲੀ ਵਾਰ ਸੋਚ ਰਿਹਾ ਆਪਣੇ ਹੱਥ ਨਾਲ ਦਿਆਂ, ਕਿਉਂਕਿ ਮੈਂ ਚਾਹਨਾ ਜਿਸ ਪਰਿਵਾਰ ਨੂੰ ਮੈਂ ਕਾਰਡ ਦੇ ਰਿਹਾ, ਉਹ ਪੰਜ ਸਾਲ ਤੱਕ ਉਹ ਕਾਰਡ ਵੈਲਿਡ ਹੈ। ਇੱਕ ਰੁਪਿਆ ਬਿਮਾਰੀ ਦਾ ਲੱਗੇ ਨਹੀਂ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਏ, ਉਹ ਹਾਰਟ ਦੀ ਹੋਏ, ਕਿਡਨੀ ਦੀ ਹੋਏ, ਸਰਜਰੀ ਹੋਏ, ਇੱਕ ਰੁਪਿਆ ਲੱਗੇਗਾ ਨਹੀਂ। ਸਿਰਫ ਤੁਸੀਂ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦਾ ਮੈਂਬਰ ਬਣਨਾ ਹੈ ਔਰ ਮੈਂਬਰ ਮੀਨ ਪਰਿਵਾਰ ਦਾ ਮੈਂਬਰ ਸਲਾਰੀਆ ਦਾ, ਤੇ ਜਿੱਥੇ ਸਲਾਰੀਆ ਖੜਾ ਹੈ, ਮੈਂਬਰ ਸਾਰੇ ਖੜੇ ਨੇ। ਪੰਜ ਲੱਖ ਅਸੀਂ ਮੈਂਬਰ ਲੋਕ ਸਭਾ ਗੁਰਦਾਸਪੁਰ ਤੋਂ ਬਣਾ ਰਹੇ ਹਾਂ ਔਰ ਮੇਰਾ ਖਿਆਲ ਹੈ ਮਾਰਚ ਤੀਹ ਤੱਕ ਸਾਰੇ ਕੰਪਲੀਟ ਹੋ ਜਾਣਗੇ। ਉਹਦੇ ਬਾਅਦ ਆਓ, ਦਿਨ ਰਾਤ ਚੌਵੀ ਘੰਟੇ ਦਾ white medical college and hospital Bhungal Pathankot, ਜਿੱਥੇ ਦੁਨੀਆ ਦੇ ਬਿਹਤਰੀਨ ਡਾਕਟਰ, ਕੈਥ ਲੈਬ, ਹਾਰਟ ਦੀ ਸਰਜਰੀ ਦਾ ਸਭ ਤੋਂ ਬਿਹਤਰੀਨ ਇਲਾਜ, ਕੋਈ ਸੀਟੀ ਸਕੈਨ, ਵੈਂਟੀਲੇਟਰ, ਦੁਨੀਆ ਦੇ ਮੇਰੇ ਖਿਆਲ ਪੈਂਤੀ ਚਾਲੀ ਵੈਂਟੀਲੇਟਰ ਇੱਕ ਇਹ ਹਸਪਤਾਲ ਹੈ ਜਿੱਥੇ ਹੈਗੇ ਨੇ। ਸਾਢੇ ਸੱਤ ਸੌ ਬੈੱਡ ਹੈ। ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਾਂਗਾ, ਇੱਕ ਰੁਪਿਆ ਵੇਸਟ ਮਤ ਕਰੋ ਅੱਗੇ ਪਿੱਛੇ। ਸਿੱਧਾ ਐਂਬੂਲੈਂਸ ਤੁਹਾਡੇ ਕੋਲ ਨੇ। ਜੇ ਐਂਬੂਲੈਂਸ ਨਹੀਂ ਵੀ ਮਿਲਦੀ ਹੈ ਕਿਸ ਟਾਈਮ ਤੇ, ਆਪਣੀ ਗੱਡੀ ਚੱਕੋ, ਆ ਜਾਓ। ਮੈਂ ਗਰੰਟੀ ਨਾਲ ਕਹਿਣਾ, ਇਸ ਤੋਂ ਵਧੀਆ ਇਲਾਜ, ਇਸ ਤੋਂ ਸੋਹਣਾ ਇਲਾਜ ਔਰ ਕਿਸੇ ਨੂੰ ਨਾ ਇੱਕ ਰੁਪਿਆ ਲੱਗਣਾ। ਉਹ ਦਿਨਾਂ ਤੋਂ ਬਾਹਰ ਨਿਕਲੋ ਕਿ ਬਿਮਾਰੀਆਂ ਦਾ ਸੋਚ ਕੇ ਅਸੀਂ ਘਰਾਂ 'ਚ ਬੈਠੇ ਰਹਿੰਦੇ ਸੀਗੇ ਕਿ ਪਤਾ ਨਹੀਂ ਸਾਡਾ ਘਰ ਵਿਕ ਜਾਣਾ ਹੈ, ਸਾਡੇ ਜੇਵਰ ਵਿਕ ਜਾਣੇ ਨੇ, ਸਾਡਾ ਬਰਬਾਦੀ ਹੋ ਜਾਣੀ ਹੈ ਅਗਰ ਅਸੀਂ ਹਸਪਤਾਲ ਚਲੇ ਗਏ। ਇਹ ਤਾਂ white medical college and ਸਲਾਰੀਆ ਜਨ ਸੇਵਾ ਫਾਊਂਡੇਸ਼ਨ, ਇੱਕੋ ਹੀ ਚੀਜ਼ ਦਾ ਨਾਰਾ ਹੈਗਾ, ਨਸ਼ਾ ਮੁਕਤ, ਬਿਮਾਰੀ ਮੁਕਤ। ਔਰ ਇਹ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦਾ ਨਾਰਾ ਇਹ ਅਸੀਂ ਲੋਕ ਸਭਾ ਗੁਰਦਾਸਪੁਰ ਤੋਂ ਪਹਿਲੇ ਪੂਰੇ ਕਰਾਂਗੇ, ਫਿਰ ਪੰਜਾਬ ਵਿੱਚ ਆਵਾਂਗੇ। ਇਸ ਵਾਸਤੇ ਸਾਰੇ ਪਰਿਵਾਰਾਂ ਨੂੰ ਬੇਨਤੀ ਹੈਗੀ ਆ, ਆਓ ਮੈਂਬਰ ਬਣੋ ਔਰ ਇਹ ਸਾਰੇ ਫਾਇਦੇ ਉਠਾਓ। ਧੰਨਵਾਦ।